ਦੀ ਸ਼ਲਾਘਾ ਬਹੁਤ ਹੋਈ, ਨਾ ਕੇਵਲ ਤੁਸੀਂ ਬਲਕਿ ਤੁਹਾਡੇ ਵਿਰੋਧੀਆਂ ਨੇ ਵੀ ਕੀਤੀ ਕਿ ਚੰਗਾ ਕੰਮ ਹੋਇਆ ਕਿ ਸਰਕਾਰ ਨੇ ਜਿਹੜਾ ਹੈ ਤਸਕਰਾਂ ਦੇ ਜਿਹੜੀਆਂ ਜਾਇਦਾਦਾਂ ਜ਼ਬਤ ਕਰਨੀਆਂ, ਘਰ ਜਿਹੜੇ ਨਜਾਇਜ਼ ਉਸਾਰੀ ਸੀ ਉਹਨੂੰ ਢਾਉਣ ਦਾ ਕੰਮ ਕੀਤਾ। ਪਰ ਜਿਸ ਤਰੀਕੇ ਦੇ ਨਾਲ ਜਿਨ੍ਹਾਂ ਦਾ ਇਹ ਜ਼ਿੰਮਾ ਦਿੱਤਾ ਗਿਆ, ਜ਼ਿੰਮਾ ਪੁਲਿਸ ਨੂੰ ਦਿੱਤਾ ਗਿਆ, ਹੁਣ ਵਿੱਚੋਂ ਅੰਦਰੋਂ ਹੀ ਬੰਦੇ ਲੱਗੇ ਹੋਏ ਆ, ਇਹਨਾਂ ਦੇ ਨਾਲ ਨਜਿੱਠਣਾ ਜ਼ਿਆਦਾ ਔਖਾ ਹੋ ਰਿਹਾ ਹੈ ਜਾਂ ਫਿਰ ਜਿਹੜੇ ਤਸਕਰ ਹੋਰ ਨੇ ਜਿਹੜੇ ਪੁਲਿਸ ਤੋਂ ਬਿਨਾਂ, ਖਾਕੀ ਤੋਂ ਬਿਨਾਂ, ਉਹਨਾਂ ਦੇ ਨਾਲ?
ਧਾਲੀਵਾਲ ਸਾਹਿਬ, ਤੁਹਾਨੂੰ ਵੀ ਸਤਿ ਸ਼੍ਰੀ ਅਕਾਲ, ਮੇਰੇ ਬਹੁਤ ਹੀ ਰਿਸਪੈਕਟੇਬਲ ਕੋ ਪੈਨਲਿਸਟ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਜੀ।
ਦੇਖੋ, ਇੱਕ ਯੁੱਧ ਹੈ, ਇਸੇ ਲਈ ਇਹਨੂੰ ਯੁੱਧ ਦਾ ਨਾਮ ਦਿੱਤਾ ਗਿਆ ਕਿਉਂਕਿ ਇਹਦੀਆਂ ਜੜ੍ਹਾਂ ਕਾਫੀ ਡੂੰਘੀਆਂ ਤੇ ਬੜੇ ਸਾਲਾਂ ਤੋਂ, ਤਕਰੀਬਨ 2007 ਤੋਂ ਇਹ ਜਿਹੜਾ ਹੈ ਜੀ ਨਸ਼ਿਆਂ ਦਾ ਸਿੰਡੀਕੇਟ ਕੰਮ ਕਰਦਾ ਆ ਰਿਹਾ ਤੇ ਇਹਦੀਆਂ ਜੜ੍ਹਾਂ ਜਿੱਥੇ ਜਿੱਥੋਂ ਵੀ ਜੋ ਜੋ ਵੀ ਮਿਲਦਾ ਉਹਨੂੰ ਪੱਟਿਆ ਜਾ ਰਿਹਾ, ਹਰ ਤਰ੍ਹਾਂ ਦਾ ਐਕਸ਼ਨ ਲਿਆ ਜਾ ਰਿਹਾ। ਤੁਹਾਡੇ ਚੈਨਲ ਦਾ ਮੈਂ ਬਹੁਤ ਧੰਨਵਾਦ ਕਰਦਾ। ਇੱਕ ਤਾਂ ਤੁਹਾਡੇ ਚੈਨਲ ਤੇ ਡਿਬੇਟ ਕਰਨ ਦਾ ਇੱਕ ਸਭ ਤੋਂ ਅਹਿਮ ਜਿਹੜਾ ਪੱਖ ਹੈ ਉਹ ਇਹ ਹੈ ਕਿ ਸਾਰਿਆਂ ਨੂੰ ਬਹੁਤ ਤੁਸੀਂ ਵਧੀਆ ਤਰੀਕੇ ਨਾਲ ਕੁਐਸਚਨ ਵੀ ਕਰਦੇ ਹੋ ਤੇ ਉਹਨਾਂ ਦੇ ਆਨਸਰ ਵੀ ਦਿੱਤੇ ਜਾਂਦੇ ਆ ਤੇ ਉਹਨਾਂ ਨੂੰ ਸਮਾਂ ਵੀ ਦਿੱਤਾ ਜਾਂਦਾ ਹੈ ਤੇ ਬਿਲਕੁਲ ਫੇਅਰ ਜਿਹੜੀ ਹੈ ਡਿਬੇਟ ਹੁੰਦੀ ਹੈ। ਇਸੇ ਕੜੀ ਦੇ ਵਿੱਚ ਜਦੋਂ ਨਸ਼ਿਆਂ ਦਾ ਜਦੋਂ ਤੋਂ ਐਕਸ਼ਨ ਪੰਜਾਬ ਪੁਲਿਸ ਲੈ ਰਹੀ ਹੈ, ਸਾਡੀ ਸਰਕਾਰ ਜਦੋਂ ਤੋਂ ਆਈ ਹੈ, ਪਹਿਲੇ 3 ਸਾਲ ਦੇ ਵਿੱਚ ਵੀ ਬਹੁਤ ਵੱਡਾ ਐਕਸ਼ਨ ਲਿਆ, ਪਰ ਕਿਉਂਕਿ ਇਹ ਐਕਸ਼ਨ ਤਾਂ ਲੈ ਰਹੇ ਸੀ ਪਰ ਨਾਲ ਦੀ ਨਾਲ ਸਪਲਾਈ ਵੀ ਆ ਰਹੀ ਸੀ, ਨਾਲ ਦੀ ਨਾਲ ਇਹ ਲੋਕ ਹਟ ਨਹੀਂ ਸੀ ਰਹੇ, ਤਾਂ ਫਿਰ ਇੱਕ ਯੁੱਧ ਦਾ ਰੂਪ ਇਹਨੂੰ ਜਦੋਂ ਦਿੱਤਾ ਗਿਆ ਤੇ ਲਗਾਤਾਰ ਇਸ ਮੁੱਦੇ ਦੇ ਉੱਤੇ ਜਿਹੜੀ ਚਰਚਾ ਹੁੰਦੀ ਹੈ ਉਹਨਾਂ ਲੋਕਾਂ ਨਾਲ, ਉਹਨਾਂ ਦੇ ਨਾਲ ਲੋਕਾਂ ਨੂੰ ਜਾਗਰੂਕਤਾ ਵੀ ਮਿਲਦੀ ਹੈ। ਹੁਣ ਇਹ ਜੜ੍ਹਾਂ ਪੱਟਣੀਆਂ, ਪੱਟੀਆਂ ਜਾ ਰਹੀਆਂ, ਪੱਟੀਆਂ ਜਾਣਗੀਆਂ, ਚਾਹੇ ਕੋਈ ਸਫੇਦ ਪੋਸ਼ ਹੈ, ਚਾਹੇ ਕੋਈ ਖਾਕੀ ਵਰਦੀ ਚ ਹੈ। ਬੜੇ ਦੇਰ ਤੋਂ ਇਹ ਗੱਲਾਂ ਉੱਠਦੀਆਂ ਸੀਗੀਆਂ ਕਿ ਜਿਹੜੀਆਂ ਸਿੰਡੀਕੇਟਸ ਇਹਨਾਂ ਦੀ ਘੁਸਪੈਠ ਖਾਕੀ ਵਰਦੀ ਦੇ ਵਿੱਚ ਵੀ ਹੈ, ਸਫੇਦ ਪੋਸ਼ਾਂ ਦੇ ਵਿੱਚ ਵੀ ਹੈ ਔਰ ਉਹਨਾਂ ਤੇ ਵੀ ਐਕਸ਼ਨ ਹੋ ਰਿਹਾ ਹੋਏਗਾ ਜਿੱਦਾਂ ਜਿੱਦਾਂ ਸਬੂਤ ਸਾਹਮਣੇ ਆਉਂਦੇ ਜਾ ਰਹੇ ਆ, ਜਿੱਦਾਂ ਜਿੱਦਾਂ ਰਿਕਵਰੀਆਂ ਹੋ ਰਹੀਆਂ। ਔਰ ਖਾਸ ਕਰ ਮੈਂ ਇਸ ਚੀਜ਼ ਦੇ ਲਈ ਨਾ ਪੰਜਾਬ ਸਰਕਾਰ ਨੂੰ ਇੱਕ ਬਹੁਤ ਵੱਡੀ ਵਧਾਈ ਵੀ ਦਿੰਦਾ ਕਿ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਹੈ, ਇਹਦੇ ਜਦੋਂ ਆਪਾਂ ਲੇਟੈਸਟ ਅੰਕੜੇ ਚੱਕਦੇ ਆ ਜਿਹੜੇ ਤੁਹਾਨੂੰ ਆਪਣੇ ਚੈਨਲ ਤੇ ਵੀ ਦਿਖਾਏ ਆ, ਇਹ ਇੱਕ ਬਹੁਤ ਵੱਡੀ ਕਾਮਯਾਬੀ ਦੇ ਰੂਪ 'ਚ ਨਜ਼ਰ ਆ ਰਹੇ ਆ। ਪਹਿਲਾਂ ਤਾਂ ਸਰਕਾਰ ਨੇ ਜਿਹੜੇ ਬੜੇ ਅੱਛੇ ਫੈਸਲੇ ਲਿੱਤੇ, ਜਿੱਦਾਂ ਹੁਣ ਐਂਟੀ ਡਰੋਨ ਦਾ ਵੀ ਫੈਸਲਾ ਲੈ ਲਿਆ, ਐਂਟੀ ਡਰੋਨ ਸਿਸਟਮ ਲਗਾਉਣ ਦਾ 150 ਕਰੋੜ ਦਾ ਬਜਟ ਵੀ ਰੱਖਤਾ, ਜੋ ਕੇਂਦਰ ਨੂੰ ਚਾਹੀਦਾ ਸੀ ਐਂਟੀ ਡਰੋਨ ਸਿਸਟਮ, ਚਲੋ ਉਹ ਵੀ ਆਪਣੇ ਵੱਲੋਂ
ਸਾਰੀਆਂ ਗੱਲਾਂ ਹਨ, ਉਹ ਤਾਂ ਲਗਾਤਾਰ ਅਸੀਂ ਸਰਕਾਰ ਦੇ ਕਦਮਾਂ ਨੂੰ ਨਸ਼ਰ ਵੀ ਕਰਦੇ ਹਾਂ, ਦਿਖਾਉਂਦੇ ਵੀ ਹਾਂ, ਉਹਦੇ ਉੱਤੇ ਪ੍ਰਤੀਕਰਮ ਵੀ ਸਾਰੇ ਲਏ ਜਾਂਦੇ ਆ। ਪਰ ਗੱਲ ਅੱਜ ਉਹਨਾਂ ਖਾਕੀ ਵਾਲੇ ਲੋਕਾਂ ਦੀ ਹੈ ਜਿਨ੍ਹਾਂ ਦੀ ਖਾਕੀ ਨੂੰ ਚਿੱਟਾ ਦਾਗਦਾਰ ਕਰ ਰਿਹਾ ਹੈ। ਜਿਸ ਤਰੀਕੇ ਦੇ ਨਾਲ ਉੱਥੇ ਮੌਕੇ ਤੇ ਉਸ ਦੇ ਵੱਲੋਂ ਧਮਕੀਆਂ ਦਿੱਤੀਆਂ ਗਈਆਂ ਲੇਡੀ ਹੈੱਡ ਕਾਂਸਟੇਬਲ ਦੇ ਵੱਲੋਂ ਕਿ ਕਿੱਥੋਂ ਕਿੱਥੋਂ ਤੱਕ ਉਹਦੀ ਪਹੁੰਚ ਹੈ, ਕਿਵੇਂ ਉਹ ਜ਼ਿਲ੍ਹਾ ਬਦਲ ਕੇ ਜਿਹੜੀ ਹੈ ਖੁੱਲ੍ਹੇਆਮ ਨੌਕਰੀ ਕਰ ਰਹੀ ਹੈ, ਤਾਂ ਜਿਹੜੇ ਉੱਚ ਅਫਸਰਾਂ ਦੀ ਹੈ ਕਿ ਉਹਨਾਂ ਦੇ ਖਿਲਾਫ ਵੀ ਉਹੋ ਜਿਹੀ ਕਾਰਵਾਈ ਹੋਏਗੀ ਜਿਹੋ ਜਿਹੀ ਇਸ ਅਫਸਰ ਮਹਿਲਾ ਦੇ ਖਿਲਾਫ ਹੋਈ ਹੈ?
ਬਿਲਕੁਲ ਧਾਲੀਵਾਲ ਜੀ, ਇੱਕ ਇੱਕ ਕੜੀ ਲੱਭੀ ਜਾਏਗੀ।
ਹੂੰ
ਉਹਨਾਂ ਨੂੰ ਪੂਰਾ ਅਧਿਕਾਰ ਦੇ ਦਿੱਤਾ ਜਾਂਚ ਅਧਿਕਾਰੀ ਨੂੰ ਕਿ ਸਾਨੂੰ ਸਾਰਾ ਸੱਚ ਸਾਹਮਣੇ ਚਾਹੀਦਾ। ਮਾਨਸਾ ਦੀ ਹੋ ਕੇ ਬਠਿੰਡੇ ਜੌਬ ਕਰਦੀ ਹੈ, ਰੋਲੈਕਸ ਦੀਆਂ ਘੜੀਆਂ ਪਾਉਂਦੀ ਹੈ।
ਹੂੰ
ਪਿਛਲੀ ਸਰਕਾਰਾਂ ਸਮੇਂ ਵੀ ਅਗਰ ਇਹ ਤਾਂ ਜਦੋਂ ਇਹਨੇ ਕੋਠੀਆਂ ਬਣਾਈਆਂ, ਗੱਡੀਆਂ ਲਈਆਂ, ਮੈਂ ਇਹਨੂੰ ਬਲੇਮ ਗੇਮ 'ਚ ਨਹੀਂ ਲੈਣਾ ਚਾਹੂੰਗਾ ਕਿਉਂਕਿ ਇਹ ਜਿਹੜਾ ਨਸ਼ਿਆਂ ਦਾ ਮੁੱਦਾ ਹੈ ਪੂਰੇ ਪੰਜਾਬ ਨੂੰ, ਪੂਰੇ ਦੇਸ਼ ਨੂੰ ਪ੍ਰਭਾਵਿਤ ਕਰ ਰਿਹਾ, ਪੂਰੇ ਦੇਸ਼ ਨੂੰ 70% ਨਸ਼ੇ ਵੱਧ ਗਏ। ਪਰ ਮੈਂ ਇੱਕ ਚੀਜ਼ ਕਹੂੰਗਾ ਕਿ ਇਹਨੂੰ ਬਖਸ਼ਿਆ ਨਹੀਂ ਜਾਏਗਾ। ਔਰ ਇੱਕ ਚੀਜ਼ ਹੋਰ ਹੈ, ਇਸੇ ਲਈ ਅਸੀਂ 10,000 ਟ੍ਰਾਂਸਫਰ ਇੱਕ ਮੁਸ਼ਤ ਕੀਤੀਆਂ ਸੀਗੀਆਂ, ਬੜੇ ਕਿੰਤੂ ਪਰੰਤੂ ਹੋਏ ਸੀ ਕਿਉਂਕਿ ਉਹ ਜਿਹੜੀ ਬੜੀ ਦੇਰ ਤੋਂ ਇੱਕੋ ਜਗ੍ਹਾ ਬੈਠੇ ਹੋਏ ਸੀ।
ਹੂੰ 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 ਹੂੰ
ਉਹ 10,000 ਟ੍ਰਾਂਸਫਰਾਂ ਹੋਈਆਂ, 100 ਤੋਂ ਵੱਧ ਪੁਲਿਸ ਅਧਿਕਾਰੀ ਹੁਣ ਤੱਕ ਅਰੈਸਟ ਹੋ ਚੁੱਕੇ ਹੈ।
ਜੀ।
ਡੀਐਸਪੀ ਲੈਵਲ ਦੇ ਰਾਜਜੀਤ ਵਰਗੇ ਉਹਨਾਂ ਦੇ ਉਹ ਡਿਸਮਿਸ ਹੋ ਚੁੱਕੇ ਹੈ। ਕੋਈ ਵੀ ਹੋਵੇ, ਮੈਂ ਸਪਸ਼ਟ ਕਹਿ ਰਿਹਾ, ਮਾਨ ਸਾਹਿਬ ਦੀ, ਸਾਡੀ ਆਮ ਆਦਮੀ ਪਾਰਟੀ ਦੀ, ਪੰਜਾਬ ਸਰਕਾਰ ਦਾ ਮਨਸਬ ਕਲੀਅਰ ਹੈ, ਮੰਤਵ ਬਿਲਕੁਲ ਕਲੀਅਰ ਹੈ।
ਠੀਕ
ਕੋਈ ਵੀ ਹੋਵੇ ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ ਦਾ ਕੰਮ ਕੀਤਾ, ਉਹ ਬਖਸ਼ੇ ਨਹੀਂ ਜਾਣਗੇ, ਉਹ ਨਾ ਜਾਣੇ ਚਾਹੀਦੇ।
ਠੀਕ
ਮੈਂ ਵੀ ਨਾਲ ਕਹੂੰਗਾ ਕਿ ਨਾ ਬਖਸ਼ੇ ਜਾਣੇ ਚਾਹੀਦੇ।
ਜੀ, ਬਿਲਕੁਲ ਠੀਕ ਹੈ। ਮੈਂ ਤੁਹਾਡੇ ਕੋ ਪੈਨਲਿਸਟ ਨਾਲ ਚਰਚਾ ਜੋੜਨਾ ਚਾਹੁੰਦਾ, ਚਹਿਲ ਸਾਹਿਬ।